ਪਰ ਅੱਜ ਇਸ ਮਤਲਬ ਕਿ ਇਸ ਦਿਨ ਨੂੰ ਸਾਰੀ ਦੁਨੀਆ ਇੱਕ ਯਾਦ ਕਰੂਗੀ ਕਿ ਜਿਹੜਾ ਇੰਨਾ ਵਧੀਆ ਗਾਇਕ ਸੀਗਾ, ਹਨਾ, ਉਹਦੇ ਗਾਣੇ ਇੱਕ ਆਪਾਂ ਨਾ ਇੱਕ ਪਰਿਵਾਰ ਮੈਂਬਰ 'ਚ ਬਹਿ ਕੇ ਸੁਣ ਸਕਦੇ ਹਾਂ। ਫੋਰਟਿਸ ਹਸਪੀਟਲ ਵਾਲੇ ਨੇ ਪੈਸਾ ਬਣਾਉਣਾ ਸੀ, ਜਿਹੜਾ ਕਿ ਉਹਨਾਂ ਨੇ ਖੂਬ ਬਣਾਇਆ, ਕਿਉਂਕਿ ਤੁਸੀਂ ਇਹ ਵੀ ਗੱਲਾਂ ਸੁਣੀਆਂ ਹੋਣਗੀਆਂ ਮੀਡੀਆ 'ਚ ਕਿ ਸੱਤਰ ਲੱਖ ਰੁਪਇਆ ਵੀ ਉਹਦੇ ਅਕਾਊਂਟ 'ਚ ਆਇਆ ਸੀ ਡਾਕਟਰਾਂ ਦੇ, ਹਨਾ, ਜਿਹੜਾ ਕਿ ਉਹਨਾਂ ਨੂੰ ਉਹਦੇ ਘਰਦਿਆਂ ਨੂੰ ਵੀ ਨਹੀਂ ਸੀ ਪਤਾ। ਮੈਂ ਤਾਂ ਇਹੀ ਚੀਜ਼ ਕਵਾਂਗੀ, ਨਾ ਤਾਂ ਅੱਜ ਕੱਲ੍ਹ ਬੰਦਾ ਪੁਲਿਸ ਵਾਲਿਆਂ ਤੇ ਯਕੀਨ ਕਰ ਸਕਦਾ, ਨਾ ਡਾਕਟਰ ਤੇ। ਇਹਨਾਂ ਨੇ ਇੱਕ ਧੰਦਾ ਹੀ ਫੜਿਆ ਹੋਇਆ ਕਿ ਮਤਲਬ ਬਸ ਕਿਸੇ ਨਾ ਕਿਸੇ ਪਾਸੋਂ ਪੈਸਾ ਆਉਣਾ ਚਾਹੀਦਾ।
ਬੜੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਜਿਵੇਂ ਸਭ ਜਾਣਦੇ ਨੇ ਕਿ ਪੰਜਾਬ ਦੇ ਮਸ਼ਹੂਰ ਸਿੰਗਰ ਰਾਜਵੀਰ ਜਵੰਦਾ ਦਾ ਦੇਹਾਂਤ ਹੋ ਗਿਆ। ਮੋਹਾਲੀ ਫੋਰਟਿਸ ਹਸਪੀਟਲ ਦੇ ਵਿੱਚ ਕ- ਲੰਮੇ ਚਿਰ ਤੋਂ ਦਾਖਲ ਸੀ, ਜਿੱਥੇ ਉਹਨਾਂ ਨੇ ਅੱਜ ਦਸ ਦੇ ਕਰੀਬ ਆਖਰੀ ਸਾਹ ਲਿੱਤੇ। ਸੋ ਬਹੁਤ ਸਾਰੇ ਲੋਕਾਂ ਨੂੰ ਦੁੱਖ ਹੋਇਆ, ਬਹੁਤ ਸਾਰੇ ਫੈਨਸ ਨੂੰ ਦੁੱਖ ਹੋਇਆ। ਸੋ ਸਾਡੇ ਨਾਲ ਇੱਕ ਉਹਨਾਂ ਦੀ ਫੈਨ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਸੀ, ਜਿਹੜੇ ਉਹਨਾਂ ਨੂੰ ਪਸੰਦ ਕਰਦੇ, ਗੀਤ ਸੁਣਦੇ ਸੀ, ਉਹਨਾਂ ਦੀ ਵੀ ਅੱਖਾਂ ਨਮ ਹੋਈਆਂ। ਸੋ ਅਸੀਂ ਗੱਲਬਾਤ ਕਰ ਰਹੇ ਸੀ, ਸੋ ਜ਼ਿਕਰ ਹੋਇਆ ਕਿ ਮੈਂ ਉਹਨਾਂ ਦੀ ਵੱਡੀ ਫੈਨ ਆ। ਸੋ ਉਹਨਾਂ ਦੀ ਵੀ ਅੱਖਾਂ ਨਮ ਹੋਈਆਂ। ਕਹਿੰਦੇ ਨੇ ਕਿ ਅਸੀਂ ਕੁਝ ਖਾਇਆ ਨਹੀਂ ਜਿਸ ਟਾਈਮ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਔਰ ਕਹਿੰਦੇ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਸੀ ਉਹਨਾਂ ਦੇ ਵੱਲੋਂ। ਸੋ ਅ, ਮਨਦੀਪ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਹੜਾ ਉਹਨਾਂ ਦਾ ਦੇਹਾਂਤ ਹੋ ਗਿਆ, ਲੰਮੇ ਸਮੇਂ ਪਹਿਲਾਂ ਬੜਾ ਭਿਆਨਕ ਐਕਸੀਡੈਂਟ ਹੋਇਆ?
ਬਿਲਕੁਲ, ਬਹੁਤ ਸਾਰਾ। ਅੱਜ ਵੀ ਅਸੀਂ ਫੋਰਟਿਸ ਹਸਪੀਟਲ ਜਾ ਕੇ ਦੇਖਿਆ ਕਿ ਉਹਨਾਂ ਦੇ ਮਾਪਿਓ ਕਿੱਦਾਂ ਉਹਨਾਂ ਦੇ ਪ੍ਰੇਮ ਜਿਹੜਾ ਕਰਨ ਵਾਲੇ ਸੀ, ਹਨਾ, ਕਲਾਕਾਰ। ਬਹੁਤ ਮਤਲਬ ਕਿ ਮਨ ਬਹੁਤ ਦੁਖੀ ਹੋਇਆ ਕਿ ਇੰਨਾ ਵਧੀਆ ਗਾਇਕ, ਉੱਚਾ ਲੰਬਾ, ਤੁਹਾਨੂੰ ਪਤਾ ਹਨਾ, ਹਰ ਇੱਕ ਸਿੰਗਰ ਮਤਲਬ ਕਿ ਉਹਨਾਂ ਨੂੰ ਪਿਆਰ ਕਰਨ ਵਾਲਾ ਸੀਗਾ। ਹਰ ਇੱਕ ਬੰਦਿਆਂ ਨੇ ਉਹਨੂੰ ਬਚਾਉਣ ਵਾਸਤੇ ਬਹੁਤ ਕੁਝ ਕੀਤਾ, ਬਾਹਰੋਂ ਤੱਕ ਪੈਸੇ ਆਏ, ਪਰ ਇੱਕ ਫੋਰਟਿਸ ਹਸਪੀਟਲ ਦੀ ਗਲਤੀ ਲਾ ਲਓ ਜਾਂ ਕਿਸੇ ਹੋਰ ਦੀ ਗਲਤੀ ਲਾ ਲਓ, ਡਾਕਟਰ ਦੀ, ਹਨਾ, ਜਿਹੜੇ ਕਿ ਉਹਨਾਂ ਨੂੰ ਬਚਾ ਨਹੀਂ ਸਕੇ। ਪਰ ਅੱਜ ਇਸ ਮਤਲਬ ਕਿ ਇਸ ਦਿਨ ਨੂੰ ਸਾਰੀ ਦੁਨੀਆ ਇੱਕ ਯਾਦ ਕਰੂਗੀ ਕਿ ਜਿਹੜਾ ਇੰਨਾ ਵਧੀਆ ਗਾਇਕ ਸੀਗਾ, ਹਨਾ, ਉਹਦੇ ਗਾਣੇ ਇੱਕ ਆਪਾਂ ਨਾ ਇੱਕ ਪਰਿਵਾਰ ਮੈਂਬਰ 'ਚ ਬਹਿ ਕੇ ਸੁਣ ਸਕਦੇ ਹਾਂ, ਠੀਕ ਹੈ। ਉਹਦੇ ਗਾਣੇ 'ਚ ਆਪਾਂ ਇਹ ਨਹੀਂ ਕਹਿ ਸਕਦੇ, ਉਹਦਾ ਸਕੂਨ ਗਾਣਾ, ਧੀਆ ਗਾਣਾ ਇੰਨਾ ਵਧੀਆ ਸੀ ਕਿ ਮਤਲਬ ਕਿ ਇੱਕ ਉਹਦਾ ਇੱਕ Song ਆਇਆ ਸੀ ਲਾਸਟ ਟਾਈਮ ਕਿ ਇਹ ਨਹੀਂ ਪਤਾ ਸੀ ਕਿ ਉਹ Song ਅੱਜ ਉਹਦੇ ਤੇ ਹੀ ਚੱਲ ਜਾਊਗਾ, ਠੀਕ ਹੈ। ਪਹਿਲੇ ਇੱਕ ਬਿੰਦਰਖੀਆ ਸੀਗਾ, ਜਿਹੜਾ ਕਿ ਬਹੁਤ ਹਨਾ ਸਾਡੇ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਵਾ, ਉਹਨਾਂ ਦਾ ਇੱਕ ਗਾਣਾ ਸੀਗਾ ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਤੇ ਅੱਜ ਇਹ ਰਾਜਵੀਰ ਜਵੰਦਾ ਇੱਦਾਂ ਹੋ ਜਾਊਗਾ ਕਿਸੇ ਨੂੰ ਪਤਾ ਨਹੀਂ ਸੀ। ਪਰ ਸਰ ਬਹੁਤ ਮਨ ਦੁਖੀ ਹੋਇਆ ਕਿ ਰੱਬ ਇੰਨੇ ਚੰਗੇ ਗਾਇਕ ਨੂੰ ਇੱਕ ਹਨਾ ਕਿ ਸਾਡੀ ਪੰਜਾਬ ਦੀ ਇੰਡਸਟਰੀ ਚੋਂ ਲਾ ਲਓ ਕਿ ਉਹਨੂੰ ਲੈ ਗਿਆ। ਪਰਮਾਤਮਾ ਉਹਦੀ ਲੰਬੀ ਉਮਰ ਹਨਾ, ਜਿੱਦਾਂ ਵੀ ਕਹ ਲਓ, ਉਹਨੂੰ ਵਧੀਆ ਰੱਖੇ ਅੱਗੇ ਜਿੱਥੇ ਵੀ ਉਹ ਜਾਵੇ, ਹਾਂਜੀ, ਪਰਮਾਤਮਾ ਦੇ ਚਰਨ ਪਵੇ।
ਉਹਨਾਂ ਦੇ ਚਰਨਾਂ ਪਰਮਾਤਮਾ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਐਕਸੀਡੈਂਟ ਉਹਨਾਂ ਦਾ ਹੋਇਆ, ਸਾਨੂੰ ਜਿਸ ਟਾਈਮ ਪਤਾ ਲੱਗਿਆ ਸੀ ਕਿ ਲੰਮੇ ਸਮੇਂ ਤੋਂ ਐਕਸੀਡੈਂਟ ਹੋਇਆ ਹੈ ਨਾ, ਸਤਾਈ ਤਰੀਕ ਨੂੰ ਹੋਇਆ ਸੀ ਔਰ ਲੰਮੇ ਸਮੇਂ ਤੋਂ ਹਸਪੀਟਲ ਦੇ ਵਿੱਚ ਸੀ। ਕਹਿੰਦੇ ਨੇ ਕਿ ਜਿੱਦਾਂ ਅ, ਸੜਕਾਂ ਤੇ ਪਸ਼ੂ ਫਿਰਦੇ ਨੇ, ਤਦ ਯਾਨੀ ਉਹਨਾਂ ਦਾ ਐਕਸੀਡੈਂਟ ਹੋਇਆ। ਤੁਹਾਨੂੰ ਕੀ ਲੱਗਦਾ ਹੈ, ਅੱਜ ਪੰਜਾਬ ਦੇ ਵਿੱਚ ਇੱਕ ਮੁੱਦਾ ਹੀ ਉੱਠ ਚੁੱਕਿਆ ਕਿ ਬਹੁਤ ਸਾਰੇ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਇਸ ਮੁੱਦੇ ਨੂੰ ਚੁੱਕਣਾ ਹੈ ਕਿ ਜੋ ਪਸ਼ੂ ਅੱਗੇ ਆਏ, ਸੜਕਾਂ ਤੇ ਜੋ ਪਸ਼ੂ ਘੁੰਮ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ?
ਇਹ ਵੀ ਗੱਲ ਸਰ ਆਪਾਂ ਕਹਿ ਸਕਦੇ ਆ, ਕੁਝ ਪਸ਼ੂਆਂ ਦੀ ਲਾ ਲਓ, ਕੁਝ ਇੱਕ ਕਲਯੁੱਗ ਆ, ਕੁਝ ਇਹ ਲਾ ਲਓ ਕਿ ਅਗਰ ਕਿਸੇ ਦੀ ਘਟੀ ਹੋਵੇ ਹਨਾ, ਆਪਾਂ ਉਹਨੂੰ ਵੀ ਕੁਝ ਨਹੀਂ ਕਰ ਸਕਦੇ। ਬਾਕੀ ਜੋ ਉਸ ਸਮੇਂ ਹੋਇਆ ਉਹਨਾਂ ਨਾਲ, ਇਹ ਤਾਂ ਹੁਣ ਕੁਦਰਤੀ ਆ ਹਨਾ। ਬਾਕੀ ਜੇ ਹਨਾ ਡਾਕਟਰ ਚਾਹਣ ਜਾਂ ਹਸਪੀਟਲ ਵਾਲੇ ਚਾਹਣ, ਜਿੱਦਾਂ ਕਿ ਪੈਸਾ ਆ ਗਿਆ ਸੀ, ਇੱਕ ਤਾਂ ਲਾ ਲਓ ਗਰੀਬ ਕੋਲ ਕੁਝ ਨਹੀਂ ਹੁੰਦਾ ਹਨਾ, ਪਰ ਪੈਸੇ ਵੱਲੋਂ ਤਾਂ ਕੋਈ ਕਮੀ ਪੇਸ਼ੀ ਨਹੀਂ ਸੀਗੀ। ਪਰ I think ਕਿਤੇ ਡਾਕਟਰਾਂ ਦੀ ਵੀ ਗਲਤੀ ਹੈ, ਜਿਨ੍ਹਾਂ ਨੇ ਕਿ ਉਹਨਾਂ ਨੂੰ ਪੀਜੀਆਈ ਰੈਫਰ ਨਹੀਂ ਕਰਿਆ, ਕਿਤੇ ਅੱਗੇ ਟਰਾਂਸਫਰ ਨਹੀਂ ਕੀਤਾ ਉਹਨਾਂ ਨੂੰ ਹਨਾ, ਜੋ ਬਚ ਵੀ ਸਕਦਾ ਸੀ। ਤੇ I think ਮੈਂ ਤਾਂ ਫੋਰਟਿਸ ਹਸਪੀਟਲ ਵਾਲਿਆਂ ਦੀ ਵੀ ਗਲਤੀ ਕੱਢਾਂਗੀ, ਕਿਉਂਕਿ ਅੱਜ ਕੱਲ੍ਹ ਸਰ I think ਮੈਨੂੰ ਲਾ ਲਓ ਕਿ ਸਾਰੇ ਪੈਸੇ ਦੇ ਮੁਹਤਾਜ ਨੇ, ਠੀਕ ਹੈ, ਕਿਉਂਕਿ ਬਹੁਤ ਲੋਕਾਂ ਨੇ ਅਰਦਾਸਾਂ ਕੀਤੀਆਂ, ਉਹਦੇ ਸਾਹ ਚੱਲਦੇ ਸੀ। ਇੱਕ ਮਾਂ ਦਾ ਪੁੱਤ ਚਲਾ ਗਿਆ, ਠੀਕ ਹੈ, ਇੱਕ ਘਰ ਵਾਲੀ ਦਾ ਘਰ ਵਾਲਾ ਚਲਾ ਗਿਆ, ਬੱਚੇ ਦਾ ਪਿਓ ਚਲਾ ਗਿਆ, ਜੋ ਕਿ ਅੱਜ ਹਨਾ ਬਹੁਤ ਵਿਚਾਰੇ ਰੋਂਦੇ ਕੁਰਲਾਉਂਦੇ ਨੇ, ਉੱਥੇ ਖੜੇ ਨੇ, ਮੀਡੀਆ ਆਈ ਹੋਈ ਆ, ਠੀਕ ਹੈ, ਇੰਨੀ ਪਬਲਿਕ 'ਚ ਮਤਲਬ ਕਿ ਸਾਰੇ ਜਾਣੇ ਉਸ ਮਤਲਬ ਕਿ ਬੰਦੇ ਨੂੰ ਇੱਕ ਰੋ ਰਹੇ ਨੇ ਕਿ ਬਹੁਤ ਇੱਕ ਮਤਲਬ ਕਿ ਦੁਖਦਾਈ ਗੱਲ ਹੈ ਇਹ ਜਿਹੜੀ ਕਿ ਅੱਜ ਹੋਈ ਹੈ। ਪਰ ਮੈਂ ਤਾਂ ਇਹੀ ਚਾਹਾਂਗੀ ਕਿ ਕੁਝ ਗਲਤੀਆਂ ਜਿੱਦਾਂ ਪੁਲਿਸ ਵਾਲੇ ਕਰਦੇ ਨੇ ਕਿ ਦੂਜੇ ਪਾਰਟੀ ਨਾਲ ਮਿਲ ਕੇ ਹਨਾ ਉਹਨਾਂ ਦੇ ਵੱਲ ਦੀ ਉਹ ਚੀਜ਼ ਕਰਨੀ, ਕਿ ਇੱਕ ਫੋਰਟਿਸ ਹਸਪੀਟਲ ਵਾਲੇ ਨੇ ਪੈਸਾ ਬਣਾਉਣਾ ਸੀ, ਜਿਹੜਾ ਕਿ ਉਹਨਾਂ ਨੇ ਖੂਬ ਬਣਾਇਆ। ਕਿਉਂਕਿ ਤੁਸੀਂ ਇਹ ਵੀ ਗੱਲਾਂ ਸੁਣੀਆਂ ਹੋਣਗੀਆਂ ਮੀਡੀਆ 'ਚ ਕਿ ਸੱਤਰ ਲੱਖ ਰੁਪਇਆ ਵੀ ਉਹਦੇ ਅਕਾਊਂਟ 'ਚ ਆਇਆ ਸੀ ਡਾਕਟਰਾਂ ਦੇ ਹਨਾ, ਜਿਹੜਾ ਕਿ ਉਹਨਾਂ ਨੂੰ ਉਹਦੇ ਘਰਦਿਆਂ ਨੂੰ ਵੀ ਨਹੀਂ ਸੀ ਪਤਾ। ਤੇ ਤੁਸੀਂ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੋਈ ਪੈਸੇ ਦੀ ਕਮੀ ਪੇਸ਼ੀ ਰਹੀ ਹੋਏਗੀ। ਤੇ ਪਰ ਇਹ ਹੁਣ
ਪਰ ਜੋ ਤੁਸੀਂ ਕਿਹਾ ਕਿ ਪੀਜੀਆਈ ਰੈਫਰ ਕਰ ਦੇਣਾ ਸੀ ਇੱਥੇ ਸ਼ਾਇਦ ਉਹਨੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਫੋਰਟਿਸ ਹਸਪੀਟਲ ਦਾ ਇੱਕ ਵੱਡਾ ਨਾਮ ਹੈ, ਚੰਗੇ ਚੰਗੇ ਮੰਤਰੀ, ਚੰਗੇ ਚੰਗੇ ਕਲਾਕਾਰ ਉੱਥੇ ਯਾਨੀ ਆਪਦਾ ਟ੍ਰੀਟਮੈਂਟ ਕਰਾਉਂਦੇ ਨੇ, ਕਿਉਂਕਿ ਇਹ ਤਾਂ ਭਾਣਾ ਸੀ ਕੁ- ਕੁਦਰਤ ਦਾ ਕਿ ਡਾਕਟਰਾਂ ਨੇ ਤਾਂ ਕੋਸ਼ਿਸ਼ ਕੀਤੀ, ਇਹਨਾਂ ਦੇ ਵਿੱਚ ਆਪਾਂ ਉਹਨਾਂ ਨੂੰ ਵੀ, ਡਾਕਟਰਾਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ ਨਾ।
ਮਾੜਾ ਸਰ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ, ਪਰ ਅੱਜ ਕੱਲ ਕਿਸੇ ਤੇ ਆਪਾਂ ਯਕੀਨ ਵੀ ਨਹੀਂ ਕਰ ਸਕਦੇ, ਠੀਕ ਹੈ, ਅੰਦਰੋਂ ਅੰਦਰੋਂ ਕੀ ਕੁਝ ਹੋ ਰਿਹਾ ਵਾ ਹਨਾ, ਕੌਣ ਕਿਵੇਂ ਦਾ ਬੰਦਾ ਵਾ, ਆਪਾਂ ਕਿਸੇ ਤੇ ਨਹੀਂ ਯਕੀਨ ਕਰ ਸਕਦੇ। ਮੈਂ ਤਾਂ ਇਹੀ ਚੀਜ਼ ਕਵਾਂਗੀ, ਨਾ ਤਾਂ ਅੱਜ ਕੱਲ ਬੰਦਾ ਪੁਲਿਸ ਵਾਲਿਆਂ ਤੇ ਯਕੀਨ ਕਰ ਸਕਦਾ, ਨਾ ਡਾਕਟਰ ਤੇ। ਇਹਨਾਂ ਨੇ ਇੱਕ ਧੰਦਾ ਹੀ ਫੜਿਆ ਹੋਇਆ ਕਿ ਮਤਲਬ ਬਸ ਕਿਸੇ ਨਾ ਕਿਸੇ ਪਾਸੋਂ ਪੈਸਾ ਆਉਣਾ ਚਾਹੀਦਾ, ਕਿਉਂਕਿ ਦੂਜਾ ਜਿਹੜਾ ਬੰਦਾ ਉਹ ਗਲਤ ਹੋ ਜਾਂਦਾ, ਪਰ ਜਿਹੜਾ ਬੰਦਾ ਇਹਨਾਂ ਦੇ ਹਨਾ ਸਾਹਮਣੇ ਹੁੰਦਾ ਉਹ ਬੰਦਾ ਸਹੀ ਹੈ, ਜਿੰਨੀ ਦੇਰ ਤੱਕ ਉਹ ਉਹਨਾਂ ਦੇ ਮੂਹਰੇ ਬੈਠਾ। ਬੈਕ ਸਪੋਰਟ ਤੇ ਤਾਂ ਸਾਰੇ ਗਲਤ ਹੀ ਆ ਇਹਨਾਂ ਦੇ। ਮੈਂ ਤਾਂ ਇਹੀ ਚੀਜ਼ ਬਸ। ਬਾਕੀ ਸਰ ਬਹੁਤ ਦੁੱਖ ਵਾਲੀ ਗੱਲ ਆ ਕਿ ਉਹ ਬੰਦਾ ਅੱਜ ਸਾਡੇ ਹਨਾ ਵਿੱਚ ਨਹੀਂ ਹੈਗਾ ਸਾਡੇ ਸਾਰਿਆਂ ਦੇ। ਉਹਦੀ ਇੱਕ ਗਾਇਕੀ ਇੰਨੀ ਮਸ਼ਹੂਰ ਸੀ, ਉਹ ਬੰਦਾ ਇੰਨਾ ਮਤਲਬ ਕਿ ਬਹੁਤ ਇੱਕ ਵਧੀਆ ਕਲਾਕਾਰ ਸੀ ਤੇ ਦੁਨੀਆ।
ਅੱਛਾ, ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਜਿਸ ਟਾਈਮ ਸੁਣਿਆ ਕਿ ਉਹਨਾਂ ਦੀ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਗਈ? ਜਦ ਖਬਰ ਆਈ ਤੁਹਾਨੂੰ, ਜਿੱਦਾਂ ਤੁਸੀਂ ਦੱਸਿਆ ਕਿ ਮੈਂ ਸੁਣਦੀ ਸੀ, ਉਹਨਾਂ ਦੇ ਫੈਨ ਹੋ ਤੁਸੀਂ, ਤੁਹਾਨੂੰ ਕਦ ਪਤਾ ਲੱਗਿਆ ਔਰ ਕਿੱਦਾਂ ਦਾ ਫੀਲ ਹੋਇਆ ਉਸ ਸਮੇਂ ਜਿਸ ਟਾਈਮ ਪਤਾ ਲੱਗਿਆ?
ਐਕਚੁਅਲੀ ਸਰ ਮੈਂ ਉਸ ਟਾਈਮ ਨਾ ਫੋਰਟਿਸ ਹਸਪੀਟਲ ਹੀ ਸੀਗੀ ਮਾਰਨਿੰਗ ਟਾਈਮ, ਤੇ ਉੱਥੇ ਰੌਲਾ ਜਿਹਾ ਕਾਫੀ ਪੈ ਰਿਹਾ ਸੀ ਮੀਡੀਆ ਦੇ ਥਰੂ ਕਿ ਮਤਲਬ ਇੱਥੇ ਇਵੇਂ ਹੋ ਗਿਆ, ਡੈਥ ਹੋ ਗਈ ਆ। ਉਹ ਜਦੋਂ ਪਤਾ ਲੱਗਿਆ ਤੇ ਬਹੁਤ ਮਨ ਦੁਖੀ ਹੋਇਆ ਕਿ ਮਤਲਬ ਇੰਨਾ ਵਧੀਆ ਗਾਇਕ ਹਨਾ, ਚਲੋ ਇੱਕ ਆਸ ਸੀਗੀ ਕਿ ਸ਼ਾਇਦ ਉਹ ਬਚ ਜਾਣ, ਆਪਦੇ ਪਰਿਵਾਰ 'ਚ ਚੱਲ ਜਾਣ, ਫਿਰ ਉਹਨਾਂ ਦੀ ਗਾਇਕੀ ਹਨਾ ਅਸੀਂ ਸੁਣਾਂਗੇ। ਪਰ ਬਹੁਤ ਮਨ ਦੁਖੀ ਹੋਇਆ ਕਿ ਜਦੋਂ ਇਹ ਚੀਜ਼ ਸੁਣੀ ਕਿ ਨਹੀਂ ਉਹਨਾਂ ਦੀ ਡੈਥ ਹੋ ਗਈ ਤੇ ਐਦਾਂ ਮਤਲਬ ਰੌਲਾ ਵਗੈਰਾ ਪਿਆ ਕਿ ਅੱਜ ਇੱਕ ਮਸ਼ਹੂਰ ਗਾਇਕ ਜਿਹੜਾ ਇੰਨਾ ਵਧੀਆ ਗੀਤ ਗਾਉਂਦੇ ਸੀਗੇ ਹਨਾ, ਆਪਾਂ ਸਾਰੇ ਇੱਕ ਮੈਂਬਰ ਬਣ ਕੇ ਉਹਨਾਂ ਦੀ ਟੀਮ ਬਣ ਕੇ ਸੁਣਦੇ ਸੀ, ਅੱਜ ਉਹ ਸਾਡੇ ਵਿੱਚ ਨਹੀਂ ਹੈ।
ਅੱਛਾ, ਤੁਸੀਂ ਤੁਸੀਂ ਕੰਮ ਕੀ ਕਰਦੇ ਹੋ? ਜਿ- ਜਿੱਦਾਂ ਤੁਸੀਂ ਦੇਖਿਆ ਕਿ ਤੁਸੀਂ ਵੀ ਮੇਰੇ ਖਿਆਲ ਨਾਲ ਇੰਡਸਟਰੀ ਨਾਲ ਜੁੜੇ ਹੋ, ਹੈ ਨਾ, ਕਿ ਤੁਸੀਂ ਮਾਡਲਿੰਗ ਕਰਦੇ ਹੋ?
ਹਾਂਜੀ ਸਰ, ਮੈਂ ਐਪੀਸੋਡ ਕਰਦੀ ਹਾਂ ਦਾ ਰੀਅਲ ਕ੍ਰਾਈਮ ਬ੍ਰਾਂਚ ਤੇ, ਉਹਨਾਂ 'ਚ ਮੈਂ ਕੰਮ ਕਰਦੀ ਹਾਂ। ਇੱਕ ਇੰਡਸਟਰੀ 'ਚ ਲਾ ਲਓ ਕਿ ਇਹਨਾਂ ਦੇ ਨਾਲ ਹੀ ਜੁੜੀ ਹੋਈ ਹਾਂ, ਪਰ ਅੱਜ ਬਹੁਤ ਦੁੱਖ ਹੋਇਆ ਕਿ ਸਾਡੇ ਇੰਡਸਟਰੀ 'ਚ ਇੱਕ ਬੰਦਾ ਸਾਡੇ ਵਿੱਚ ਅੱਜ ਮੌਜੂਦ ਨਹੀਂ ਹੈਗਾ। ਬਹੁਤ ਦੁੱਖ ਵਾਲੀ ਗੱਲ ਆ।
ਸੋ ਧੰਨਵਾਦ। ਸੋ ਇਹ ਸੀ ਜੀ ਆਪਣੇ ਨਾਲ ਮਨਦੀਪ ਲੜਕੀ, ਜਿਹੜੇ ਰਾਜਵੀਰ ਜਵੰਦਾ ਦੇ ਫੈਨ ਹੈ, ਔਰ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਦਾ ਅੱਜ ਜੋ ਵੀ ਘਟਨਾ ਵਾਪਰੀ ਹੈ ਕਿ ਉਹਨਾਂ ਨੇ ਆਖਰੀ ਸਾਹ ਫੋਰਟੀ ਹਸਪੀਟਲ ਦੇ, ਦੇ ਵਿੱਚ ਲਿੱਤੇ ਔਰ ਉਸ ਸਮੇਂ ਵੀ ਉਹ ਫੋਰਟੀ ਹਸਪੀਟਲ ਦੇ ਵਿੱਚ ਸੀ ਔਰ ਬੜੀ ਔਖਾ ਹੋਇਆ ਜਿਸ ਟਾਈਮ ਕਹਿੰਦੇ ਨੇ ਕਿ ਇਹ ਘਟਨਾ ਦੀ ਖਬਰ ਆਈ ਤਾਂ ਅਸੀਂ ਵੀ ਹਿੱਲ ਗਏ ਸੀ। ਸੋ ਅੱਜ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਜਿੱਦਾਂ ਪੋਲਿਟਿਕਸ ਲੀਡਰ ਲਾ ਲਈਏ, ਕਲਾਕਾਰ ਲਾ ਲਈਏ ਜਾਂ ਉਹਨਾਂ ਦੇ ਚਾਹਣ ਵਾਲੇ ਲਾ ਲਈਏ, ਬਹੁਤ ਸਾਰੇ ਉਹਨਾਂ ਨੂੰ ਬੜੇ ਦੁੱਖ ਹੈ ਇਸ ਗੱਲ ਦਾ ਕਿ ਰਾਜਵੀਰ ਜਵੰਦਾ ਜੋ ਇੱਕ ਸੋਹਣਾ ਸੁਨੱਖਾ ਗੱਭਰੂ ਘੱਟ ਉਮਰ ਦੇ ਵਿੱਚ ਜਾਣਾ, ਹਾਲਾਂਕਿ ਇੱਕ ਵੱਡਾ ਘਾਟਾ ਹੈ ਉਹਨਾਂ ਦੇ ਚਾਹਣ ਵਾਲਿਆਂ ਨੂੰ। ਸੋ ਅਸੀਂ ਵੀ ਦੁਆ ਕਰਦੇ ਹਾਂ ਕਿ ਜਿੱਥੇ ਉਹ ਰਾਜਵੀਰ ਜਵੰਦਾ ਅੱਜ ਗਏ ਨੇ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਔਰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।